ਸਰਵੇ ਚੱਲਿਆ ਅਜ ਪੰਜਾਬ ਸਰਕਾਰ ਦਾ ਪੀਲਾ ਪੰਜਾ ਨਸ਼ੇ ਦਾ کاروبار ਕਰਨ ਵਾਲੇ ਪੂਰੇ ਪਰਿਵਾਰ ਦਾ ਕਾਰ ਕੀਤਾ ਟਾਇਟੇਰੀ ਵਧੀਆ ਵਧੀਆ ਸਰਿੰਦਰ ਸਿੰਘ ਪੂਰਾ ਫੋਨ ਚਾਲ ਰਿਹਾ ਹਾਂ ਹਾਂ ਕੋਈ ਨਹੀਂ ਕੋਈ ਨਹੀਂ ਬੜੀ ਬੜੀ ਗੱਲ ਕਰ ਰਿਹਾ ਹੈ। ਇੱਕ ਵਾਰੀ ਕੀ ਕਰਦੇ ਆਂ ਬੱਚਾ ਵਰਗਾ ਖੜਿਆ। ਹਾਂ ਦਾ ਪਤਾ ਨਹੀਂ। ਹਾਂ ਕਰਾਈ ਦੀ। ਅਰੇ ਆਨ ਮੁੱਕੋ ਮੇਰੇ ਆ। ਮੇਰੇ ਨੂੰ ਕੋਈ ਬਣਾਇਆ। ਆ ਇੱਧਰ ਆ ਜਾ। ਤਿੰਨੇ ਆ ਤਿੰਨ ਕਿਦਾਂ ਪਰੋਂ ਮੂੰਹ ਤੋਂ ਪਿਛਾ ਹੋ ਜਾ। ਹਾਂ ਜੀ ਪਹਿਲਾਂ ਆਪਣਾ ਨਾਮ ਦੱਸ ਦਿਓ ਜਰਾ। ਸਰਦਾ ਉਹਨਰ ਜੀ ਤੇ ਅੱਜ ਕੀ ਕਹਿਣਾ ਚਾਹੋਗੇ ਅੱਜ ਦੇ ਐਕਸ਼ਨ ਨੂੰ ਲੈ ਕੇ ਦਾ ਪੰਜਾਬ ਸਰਕਾਰ ਜੀ ਕਿੰਨਾ ਕ ਨਸ਼ਾ ਜਿਹੜਾ ਵਾ ਪਿੰਡ ਦੇ ਵਿੱਚ ਉਹ ਬਹੁਤ ਜ਼ਿਆਦਾ ਨਸ਼ਾ ਪਿੰਡ ਦੇ ਵਿੱਚ ਜਿਹੜੀ ਆ ਕਾਰਵਾਈ ਹੋ ਰਹੀ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਕਿਸ ਤਰ੍ਹਾਂ ਦੇਖਦੇ ਬਹੁਤ ਵਧੀਆ ਹੋ ਰਹੀ ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਪਹਿਲਾਂ ਪਤਾ ਸੀ ਪਿੰਡ 'ਚ ਨਸ਼ਾ ਵਿਕਦਾ ਇਹ ਪਤਾ ਹੀ ਇਹ ਤਾਂ ਹੀ ਹੋਈ ਜੇ ਇਹਨਾਂ ਨੂੰ ਪਤਾ ਹੀ ਆ ਤੇ ਇਹਨਾਂ ਨੂੰ ਫੇਰ ਹੀ ਆਇਆ ਪਹਿਲਾਂ ਕਿਉਂ ਨਹੀਂ ਐਕਸ਼ਨ ਕੀਤਾ ਪਹਿਲੋਂ ਇਹ ਸਰਕਾਰ ਦੀ ਮਰਜ਼ੀ ਹੈ ਇਹਨਾਂ ਦੀ ਪੁਲਿਸ ਦੀ ਇਹ ਹੁਣ ਹੀ ਪਲਟੋ ਚਰਚਾ ਕਰਵਾਈ ਕਰ ਰਹੇ ਹੈ ਨਹੀਂ ਹੋਣੀ ਪੱਡੋਂ ਚਰ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਹਾਂਜੀ ਖੋਲ ਕੇ ਕਰੋ ਗੱਲ ਖੋਲ ਕੇ ਤੇ ਕਿ ਨਹੀਂ ਗੋਲ ਕਰਦੇ ਲੈ ਖੋਲ ਕੇ ਕਰੋ ਕੋਈ ਗੱਲ ਹੈ ਨਾ ਹੁਣ ਕੋਈ ਨਾ ਸਰਪੰਚ ਕੋ ਕਰ ਲੋ ਜਿਹੜੀ ਗੱਲ ਉਹਨਾਂ ਪਤਾ ਸਾ ਕਰ ਲੈਣਗੇ ਠੀਕ ਆ ਹਾਂਜੀ ਇਹਦਾ ਕਰੀ ਵੀ ਸਰਪੰਚ ਜੀ ਵੋਟਾਂ ਤੁਹਾਡੀਆਂ ਵੀ ਕਰ ਜਾਂਦੇ ਨੇ ਭਗਵੰਤ ਮਾਨ ਸਾਹਿਬ ਦਾ ਆਪਣਾ ਨਾਂ ਦੱਸ ਕੇ ਤੇ ਜਿਨ੍ਹਾਂ ਦੇ ਮੇਰਾ ਨਾਂ ਸੁਖਦੇਵ ਸਿੰਘ ਆ ਜੀ ਸੁਖਦੇਵ ਸਿੰਘ ਜੀ ਕਿਤਰਾ ਕਾਰਵਾਈ ਨੂੰ ਦੇਖਦੇ ਜੀ ਬਹੁਤ ਵਧੀਆ ਕਰ ਰਹੇ ਜੀ ਜੋ ਪੰਜਾਬ ਸਰਕਾਰ ਕਰ ਰਹੀ ਆ ਜੀ ਭਗਵੰਤ ਮਾਨ ਜੀ ਕਰ ਰਿਹਾ ਬਹੁਤ ਵਧੀਆ ਕਾਰਵਾਈ ਕਰ ਰਹੀ ਆ ਜੀ ਕਿੰਨੀ ਕੁ ਦੇਰ ਤੋਂ ਜਿਹੜਾ ਵਾ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਵੇਚ ਰਿਹਾ ਬੜੇ ਚਿਰ ਤੋਂ ਹੀ ਆ ਜੀ ਕੋਈ ਕੰਪਲੇਨਟ ਕੀਤੀ ਗਈ ਪੁਲਿਸ ਕੋਲ ਬੜੀਆਂ ਕੰਪਲੇਨਾਂ ਮੈਂ ਪਿਛਲੀ ਵਾਰੀ ਮੈਂ ਅੰਮਰ ਸੀ ਇਸੇ ਪੰਚਾਇਤ ਸੀ ਇਤੋਂ ਹੀ ਲੈ ਕੇ ਜਾਂਦੇ ਪੱਕੀ ਗੱਲ ਇਹ ਵੇਚਦੇ ਹੀ ਕਿ ਕੀ ਕਰਦੇ ਸੀ ਬਿਲਕੁਲ ਵੇਚਦੇ ਆ ਜੀ ਅੱਛਾ ਕੀ ਨਾਮ ਦਾ ਘਰ ਵਾਲਾ ਦਾ ਹਾਂਜੀ ਇਹਨਾਂ ਦਾ ਨਾਮ ਕੀ ਇਹਨਾਂ ਦਾ ਵੇਚਦੇ ਨੇ ਤਾਂ ਇਹਨਾਂ ਦਾ ਮੇਨ ਪੰਦਾ ਜੀ ਯੱਠਾ ਸਿੰਘ ਹੈ ਜਿਹੜੀ ਤੋਰ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਵਾ ਪੈਣੀ ਦੇ ਵਿੱਚ ਬਾਕੀ ਪਰਿਵਾਰ ਹੈ ਜੀ ਵੇਚਦਾ ਕੌਣ ਸੀਗਾ ਸਾਰਾ ਪਰਿਵਾਰ ਹੈ ਜੀ ਇਹ ਕੀ ਨਾਮ ਦੀ ਪਰਿਵਾਰ ਦਾ ਕੌਰ ਸ਼ਿਰਾਜਪੁੱ ਕਿੰਨੇ ਕਾ ਪੱਤੇ ਜਿਹੜੇ ਇਹਨਾਂ ਦੇ ਉੱਪਰ ਦਰਜ ਹੋਏ ਬੜੇ ਜੀ ਗਣਗਣਤੀ ਆ ਜੀ ਕੋਈ ਗਣਗਣਤੀ ਨਹੀਂ ਹੈਗੀ ਇਹਦੇ ਪਹਿਲੇ ਤੁਸੀਂ ਕੰਪਲੇਂਟ ਕੀਤੀ ਆ ਉਸ ਘਰਬਾਹੀ ਹੋਈ ਪਹਿਲੇ ਕੋਈ ਕੋਈ ਕਾਰਵਾਈ ਨਹੀਂ ਹੋਈ ਉਲਟਾ ਪੰਚਾਇਤ ਦੇ ਪਰਚ ਹੋਇਆ ਜੀ ਐਸ ਥਾਂ ਤੋਂ ਅਸੀਂ ਕੇਸ ਲੜਿਆ ਜੀ ਕੇਸ ਜਿੱਤੇ ਵੀ ਅਸੀਂ ਉਲਟਾ ਸਾਡੀ ਪੰਚਾਇਤ ਤੇ ਇਹਨਾਂ ਨੇ ਕਹਿ ਕੇ ਕਿਤਾਬੀ ਹੱਦ ਵਰ ਖਲਾਫ ਤੋਂ ਹੁੰਦੀ ਹੈ ਹਾਂਜੀ ਪੰਚਾਇਤੀ ਜਗ੍ਹਾ ਨਹੀਂ ਪੰਚਾਇਤ ਦੇ ਕਰਕੇ ਇਹਨਾਂ ਨੇ ਮੁਰਕੇ ਹੱਦ ਕੀਤਾ ਹੈ ਇਹਨਾਂ ਨੇ ਕਿਹਾ ਨਹੀਂ ਜਗ੍ਹਾ ਪੰਚਾਇਤੀ ਹੈ ਪੰਚਾਇਤੀ ਜਗ੍ਹਾ ਹੀ ਹੈ ਇਹ ਕਬਜ਼ਾ ਕਰਕੇ ਬੈਠੇ ਹਾਂਜੀ ਜੀ ਕੋਦੀ ਮਾਨਯੋਗ ਭਗਵਾਨ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੌਰਵ ਯਾਦਵ ਜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ ਉਸੇ ਤਰ੍ਹਾਂ ਇੱਕ ਪੂਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦੇ ਹੱਤੇ ਜ਼ਿਲ੍ਹੇ ਦਾ ਇਰੇਚ ਜੀ ਇੱਕ ਰਣਜੋਤ ਸਿੰਘ ਨਾਮ ਦਾ ਵਿਅਕਤੀ ਹੈਗਾ ਜਿਹਦੇ ਤੇ 7 ਐਫਆਈਆਰ ਰਜਿਸਟਰਡ ਨੇ 5 ਐਨਡੀਪੀਐਸ ਦੇ ਐਫਆਈਆਰ ਉਸਤੇ ਆਲਰੇਡੀ ਰਜਿਸਟਰਡ ਨੇ ਇਹਦੇ ਫੈਮਿਲੀ ਚੋਂ ਜੀ 4 ਲੋਕੀ ਬੈਡ ਕੈਰੈਕਟਰ ਬੀਸੀ ਨੇ ਤੇ ਉਹਨਾਂ ਦੇ ਘਰ ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ ਚ ਜਿਹੜੀ ਹੈਗੀ ਹੈ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਇਹਨੂੰ ਇਹਦੇ ਇਹਦੇ ਚ ਸਾਨੂੰ ਕਬਜ਼ਾ ਛਡਾਇਆ ਜਾਵੇ ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇ ਦੇਣ ਲਈ ਅੱਜ ਇਸ ਪਿੰਡ ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਣਾ ਹੈਗਾ ਏਰੀਆ ਦਾ ਉਸ ਤਹਿਤ ਅਸੀਂ ਆਏ ਹਾਂ ਇੱਥੇ ਅੰਦੀ ਤੇ ਤੁੰਦ ਦੇ ਸਰਕਾਰਿਕ ਕਾਰਵਾਈ ਕੀਤੀ ਜਾ ਰਹੀ ਹੈ ਕਾਰਗਰ ਕਾਰਵਾਈ ਸਾਂਝੀ ਕਾਰਵਾਈ ਨੂੰ ਦੇਖੋ ਜੀ ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ 5 ਐਨਡੀਪੀਐਸ ਦੇ ਮਕਦਮੇ ਆਲਰੇਡੀ ਦਰਜ ਨੇ ਇਹ ਯੁੱਧ ਇਹਦੇ ਇਹਦੇ ਫਾਦਰ ਤੇ ਜੀ 14 ਐਫਆਈਆਰ ਰਜਿਸਟਰ ਨੇ ਇਹਦੀ ਮਾਤਾ ਤੇ 6 ਐਫਆਈਆਰ ਰਜਿਸਟਰਡ ਨੇ ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ तमाम ਉਮਰ ਤੋਂ ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ ਦਸਾਂ ਨੋਹਾਂ ਦੀ ਕਮਾਈ ਕਰਦੇ ਨੇ ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ ਚ ਪੂਰੀ ਜ਼ਿਆਦਾ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ ਮਾੜੇ ਕੰਮ ਨਾ ਕਰੀਏ ਆਪਾਂ ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਉਹ ਸਾਰੇ ਮੈਲ ਛੱਟ ਚ ਡਿੱਗ ਜਾਂਦੇ ਹੁੰਦੇ ਨੇ ਜੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ ਇਹਨਾਂ ਦੀ ਵਿਵਸਥਾ ਵੈਸੇ ਚੱਲ ਰਹੀ ਹੈ ਕੋਈ ਇਹਨਾਂ ਨੂੰ ਜੇ ਕਿੱਥੇ ਰਹਿਣਗੇ ਜਿਹੜੇ ਘਰ ਦੇ ਬਾਕੀ ਮੈਂਬਰ ਨੇ ਦੇਖੋ ਜੀ ਇਹ ਪੰਚਾਇਤ ਜਿਹੜੀ ਹੈਗੀ ਆ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀਗੀ ਕਿ ਇਹ ਜਿਹੜਾ ਛੱਪੜ ਦਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਜੀ ਇਹਨਾਂ ਨੇ ਇਹ ਡਰਾਵਾ ਹੀ ਪਾਇਆ ਹੋਇਆ ਹੈ ਸੀਗਾ ਜੀ ਮੇਰੇ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਰਿਵਾਰ ਚੋਂ ਚਾਰ ਜੀ ਬੈਡ ਕੈਰੇਕਟਰ ਨੇ ਤੇ ਇਹ ਇਹਨਾਂ ਕੋਲ ਆਪੇ ਹੀ ਵਿਅਸਥਾ ਇਹਨਾਂ ਦੀ ਪੰਚਾਇਤ ਦੇ ਸਹਿਮਤੀ ਨਾਲ ਜਿਹੜਾ ਉਹ ਹੈ ਸੀ